Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀਆਂ ਵੱਡੀਆਂ ਬ੍ਰੇਕਿੰਗ ਖਬਰਾਂ। ਸਭ ਤੋਂ ਪਹਿਲਾਂ ਹੈਡਲਾਈਨ। ਬਰੈਂਪਟਨ ਦੇ ਵਿਸ਼ਾਲਦੀਪ, ਜਸਕਰਨ, ਸੁਖਜਿੰਦਰ ਗ੍ਰਿਫਤਾਰ, ਵੱਡੇ ਕ੍ਰੈਡਿਟ ਕਾਰਡ ਅਤੇ ਨਸ਼ੀਲੇ ਪਦਾਰਥਾਂ ਦੇ ਪਰਦਾਫਾਸ਼ ਤੇ ਦੋ ਸੌ ਬਾਨਵੇਂ ਦੋਸ਼ ਲੱਗੇ। ਬ੍ਰਜੇਸ਼ ਮਿਸ਼ਰਾ ਨੇ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਧੋਖਾਧੜੀ ਕੇਸ ਵਿੱਚ ਦੋਸ਼ੀ ਮੰਨਿਆ ਤੇ ਤਿੰਨ ਸਾਲ ਦੀ ਹੋਈ ਸਜ਼ਾ। ਕੈਨੇਡੀਅਨਾਂ ਦੀ ਰਿਕਾਰਡ ਸੰਖਿਆ ਅਮਰੀਕਾ ਵਿੱਚ ਪ੍ਰਵਾਸ ਕਰਦੇ ਨੇ, ਨੌਕਰੀਆਂ ਦੇ ਮੌਕੇ ਅਤੇ ਘੱਟ ਟੈਕਸ ਦੁਆਰਾ ਸੰਚਾਲਿਤ। ਬਰੈਂਪਟਨ ਦੇ ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਜਾਇਦਾਦ ਜੁਰਮਾਨੇ ਨੂੰ ਲੈ ਕੇ ਸਿਟੀ ਨਾਲ ਡੈਡਲਾਕ ਵਿੱਚ। ਡੋਨਾਲਡ ਟਰੰਪ ਪੌਰਨ ਸਟਾਰ ਮਾਮਲੇ ਵਿੱਚ ਦੋਸ਼ੀ ਕਰਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਬਰੈਂਪਟਨ ਦੇ ਤਿੰਨ ਵਿਅਕਤੀਆਂ ਨੂੰ ਸੱਠ ਤੋਂ ਵੱਧ ਚੋਰੀ ਹੋਏ ਕ੍ਰੈਡਿਟ ਕਾਰਡ ਤੇ ਵੱਡੀ ਮਾਤਰਾ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਖੋਜ ਕਰਨ ਲਈ ਟ੍ਰੈਫਿਕ ਸਟਾਪ ਤੇ ਰੋਕਿਆ ਗਿਆ, ਜਿੱਥੇ ਬਾਅਦ ਵਿੱਚ ਦੋ ਸੌ ਬਾਨਵੇਂ ਦੋਸ਼ ਉਹਨਾਂ ਦੇ ਉੱਪਰ ਲੱਗੇ ਨੇ। ਘਟਨਾ ਬੁੱਧਵਾਰ ਰਾਤ ਕਰੀਬ ਸਾਢੇ ਨੌ ਵਜੇ ਦੀ ਹੈ, ਜਦੋਂ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਓ ਪੀ ਪੀ ਅਧਿਕਾਰੀ ਪੀਲ ਸੈਂਟਰ ਡਰਾਈਵ, ਡਿਕਸੀ ਅਤੇ ਕੁਈਨ ਰੋਡ ਈਸਟ ਦੇ ਨੇੜੇ ਰੂਟੀਨ ਟ੍ਰੈਫਿਕ ਜਾਂਚ ਕਰ ਰਹੇ ਸਨ। ਸ਼ੱਕੀ ਵਿਅਕਤੀਆਂ ਵਿੱਚੋਂ ਇੱਕ ਦੁਆਰਾ ਚਲਾਏ ਗਏ ਵਾਹਨ ਨੂੰ ਕਿਤੇ ਨਾ ਕਿਤੇ ਸਪੀਡ ਵਿੱਚ ਉੱਥੋਂ ਭਜਾ ਲਿੱਤਾ ਗਿਆ। ਸਟਾਪ ਦੌਰਾਨ ਅਫਸਰ ਨੇ ਸੱਠ ਤੋਂ ਵੱਧ ਚੋਰੀ ਹੋਏ ਕ੍ਰੈਡਿਟ ਕਾਰਡ, ਵੀਹ ਤੋਂ ਵੱਧ ਪਹਿਚਾਣ ਦਸਤਾਵੇਜ਼ ਅਤੇ ਹੀਰੋਇਨ ਅਤੇ ਮੈਥਾਫੈਟਾਮਾਈਨਸ ਮੰਨੀ ਜਾਣ ਵਾਲੀ ਕਈ ਕਿਸਮ ਦੀਆਂ ਨਸ਼ੀਲੀ ਦਵਾਈਆਂ ਸਮੇਤ ਬਹੁਤ ਸਾਰੇ ਗੈਰ ਕਾਨੂੰਨੀ ਚੀਜ਼ਾਂ ਜ਼ਬਤ ਕੀਤੀਆਂ ਨੇ। ਮੌਕੇ ਤੇ ਕਾਬੂ ਕੀਤੇ ਪੈ- ਵਿਅਕਤੀਆਂ ਦੀ ਪਹਿਚਾਣ ਵਿਸ਼ਾਲਦੀਪ ਸਿੰਘ ਪੱਚੀ ਸਾਲ, ਜਸਕਰਨ ਸਿੰਘ ਪੱਚੀ ਸਾਲ, ਸੁਖਜਿੰਦਰ ਸਿੰਘ ਚੌਵੀ ਸਾਲ ਵਾਸੀ ਬਰੈਂਪਟਨ ਵਜੋਂ ਹੋਈ ਹੈ। ਉਹ ਹੁਣ ਦੋਸ਼ਾਂ ਦੀ ਇੱਕ ਲੜੀ ਦਾ ਸਾਹਮਣਾ ਕਰ ਰਹੇ ਨੇ। ਹਰੇਕ ਦੋਸ਼ੀ ਨੂੰ ਕ੍ਰੈਡਿਟ ਕਾਰਡ ਦੇ ਕਬਜ਼ੇ ਦੇ ਇਕਾਹਠ ਗਿਣਤੀ, ਪੰਜ ਹਜ਼ਾਰ ਤੋਂ ਘੱਟ ਦੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੇ ਮਾਮਲੇ ਵਿੱਚ ਬਾਰਾਂ ਅਤੇ ਪਹਿਚਾਣ ਦਸਤਾਵੇਜ਼ ਕਬਜ਼ੇ ਦੇ ਬਾਈ ਗਿਣਤੀਆਂ ਹੋਰ ਗੰਭੀਰ ਅਪਰਾਧਾਂ ਵਿੱਚ ਸ਼ਾਮਲ ਨੇ। ਤਿੰਨ ਵਿਅਕਤੀਆਂ ਨੂੰ ਦੋਸ਼ਾਂ ਦਾ ਜਵਾਬ ਦੇਣ ਲਈ ਗਿਆਰਾਂ ਜੁਲਾਈ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਬ੍ਰਜੇਸ਼ ਮਿਸ਼ਰਾ ਨੇ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਧੋਖਾਧੜੀ ਮਾਮਲੇ ਨੂੰ ਕਬੂਲ ਕਰ ਲਿਆ, ਜਿਸ ਨੂੰ ਤਿੰਨ ਸਾਲ ਦੀ ਸਜ਼ਾ ਦਿੱਤੀ ਗਈ ਹੈ। ਮੀਡੀਆ ਰਿਪੋਰਟਾਂ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਦਾ ਵੀਜ਼ਾ ਹਾਸਲ ਕਰਨ ਲਈ ਜਾਅਲੀ ਕਾਲਜ ਦਾਖਲਾ ਦੇ ਕੇ ਭਾਰਤੀ ਵਿਦਿਆਰਥੀਆਂ ਨੂੰ ਧੋਖਾ ਦੇਣ ਦੇ ਇੱਕ ਘੁਟਾਲੇ ਦੇ ਕੇਂਦਰ ਵਿੱਚ ਇੱਕ ਭਾਰਤੀ ਇਮੀਗ੍ਰੇਸ਼ਨ ਏਜੰਟ ਨੂੰ ਵੈਨਕੂਵਰ ਦੀ ਇੱਕ ਅਦਾਲਤ ਵਿੱਚ ਇਮੀਗ੍ਰੇਸ਼ਨ ਅਪਰਾਧਾਂ ਲਈ ਦੋਸ਼ੀ ਮੰਨਣ ਤੋਂ ਬਾਅਦ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਬ੍ਰਜੇਸ਼ ਮਿਸ਼ਰਾ, ਜਿਸ ਦੀ ਉਮਰ ਸੈਂਤੀ ਸਾਲ ਦੱਸੀ ਜਾ ਰਹੀ ਹੈ, ਨੂੰ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਜਾਂਚ ਤੋਂ ਬਾਅਦ ਗ੍ਰਿਫਤਾਰ ਕੀਤਾ ਸੀ, ਜਦੋਂ ਉਸ ਨੇ ਕੈਨੇਡੀਅਨ ਕਾਲਜਾਂ ਤੇ ਯੂਨੀਵਰਸਿਟੀਆਂ ਲਈ ਦਰਜਨਾਂ ਫਰਜ਼ੀ ਸਵੀਕ੍ਰਿਤੀ ਪੱਤਰਾਂ ਨਾਲ ਜੋੜਿਆ ਗਿਆ ਸੀ, ਜੋ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਬਾਈ ਦੇ ਵਿਚਕਾਰ ਭਾਰਤੀ ਤੋਂ ਸੰਭਵੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪ੍ਰਦਾਨ ਕੀਤੇ ਜਾਂਦੇ ਸਨ।
ਲਾਲ ਰੰਗ ਦਾ ਜੰਪਸੂਟ ਪਹਿਨੇ ਮਿਸ਼ਰਾ ਨੇ ਬੁੱਧਵਾਰ ਨੂੰ ਵੈਨਕੂਵਰ ਅਦਾਲਤ ਵਿੱਚ ਖੜੇ ਹੋ ਕੇ ਕੈਨੇਡੀਅਨ ਇਮੀਗ੍ਰੇਸ਼ਨ ਦੇ ਕਈ ਅਪਰਾਧਾਂ ਲਈ ਮਾਫੀ ਮੰਗੀ ਹੈ। ਸੀ ਬੀ ਸੀ ਨਿਊਜ਼ ਦੀ ਰਿਪੋਰਟ ਦੇ ਮੁਤਾਬਕ ਮਿਸ਼ਰਾ ਨੇ ਕੈਨੇਡਾ ਦੇ ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੇ ਨਾਲ ਸੰਬੰਧਿਤ ਤਿੰਨ ਦੋਸ਼ਾਂ ਵਿੱਚ ਉਸ ਨੂੰ ਦੋਸ਼ੀ ਮੰਨਿਆ ਗਿਆ, ਜਿਸ ਵਿੱਚ ਗਲਤ ਬਿਆਨ, ਗਲਤ ਜਾਣਕਾਰੀ ਸੰਚਾਰ ਕਰਨਾ ਸ਼ਾਮਲ ਹੈ। ਉਸ ਨੇ ਕਿਹਾ ਕਿ ਮੈਨੂੰ ਮਾਫ ਕਰਨਾ। ਉਸ ਨੇ ਅਦਾਲਤ ਵਿੱਚ ਇਹ ਗੱਲ ਆਖੀ, ਮੈਂ ਅਤੀਤ ਨੂੰ ਨਹੀਂ ਬਦਲ ਸਕਦਾ, ਪਰ ਯਕੀਨ ਬਦਲ ਸਕਦਾ ਕਿ ਮੈਂ ਭਵਿੱਖ ਵਿੱਚ ਇਦਾਂ ਦਾ ਕੰਮ ਨਹੀਂ ਕਰਾਂਗਾ। ਮਿਸ਼ਰਾ ਨੂੰ ਜੂਨ ਦੋ ਹਜ਼ਾਰ ਤੇਈ ਵਿੱਚ ਬ੍ਰਿਟਿਸ਼ ਕੋਲੰਬੀਆ ਵਿੱਚ ਸਰੀ ਦੇ ਅੰਦਰ ਗ੍ਰਿਫਤਾਰ ਕੀਤਾ ਗਿਆ ਸੀ। ਉਹ ਟੂਰਿਸਟ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਇਆ ਸੀ, ਜਿਸ ਦੀ ਮਿਆਦ ਉਸ ਦੀ ਗ੍ਰਿਫਤਾਰੀ ਦੇ ਸਮੇਂ ਖਤਮ ਹੋ ਚੁੱਕੀ ਸੀ। ਕਰਾਊਨ ਅਤੇ ਬਚਾਅ ਦੇ ਪੱਖ ਵਿੱਚ ਵਕੀਲਾਂ ਨੇ ਸੰਯੁਕਤ ਸਜ਼ਾ ਦੀ ਬੇਨਤੀ ਜਾਰੀ ਕਰਕੇ ਤਿੰਨ ਸਾਲ ਦੀ ਕੈਦ ਦੀ ਮੰਗ ਕੀਤੀ ਹੈ, ਜਿਸ ਲਈ ਜੱਜ ਦੀ ਸਹਿਮਤੀ ਦਿੱਤੀ ਗਈ ਕਾਫੀ ਸੀ। ਮਿਸ਼ਰਾ ਦੀ ਦੋ ਹਜ਼ਾਰ ਤੇਈ ਦੀ ਗ੍ਰਿਫਤਾਰੀ ਤੋਂ ਬਾਅਦ ਹਿਰਾਸਤ ਵਿੱਚ ਬਿਤਾਏ ਗਏ ਸਮੇਂ ਨੂੰ ਵੀ ਇਸ ਵਿੱਚ ਗਿਣਿਆ ਜਾਂਦਾ, ਮਤਲਬ ਹੁਣ ਉਹ ਉੱਨੀ ਮਹੀਨੇ ਜੇਲ੍ਹ ਵਿੱਚ ਰਹੇਗਾ। ਕੈਨੇਡਾ ਵਿੱਚ ਆਪਣੀ ਸਜ਼ਾ ਭੁਗਤਣ ਤੋਂ ਬਾਅਦ ਮਿਸ਼ਰਾ ਨੂੰ ਭਾਰਤ ਭੇਜੇ ਜਾਣ ਦੀ ਉਮੀਦ ਹੈ, ਜਿੱਥੇ ਉਸ ਨੂੰ ਮਨੁੱਖੀ ਤਸਕਰੀ ਦੇ ਅਪਰਾਧ ਸਮੇਤ ਹੋਰ ਕਈ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਦਾਲਤ ਵਿੱਚ ਕੋਈ ਵੀ ਪੀੜਤ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨਹੀਂ ਸਨ। ਫੈਡਰਲ ਕਰਾਊਨ ਦੀ ਗੱਲ ਕੀਤੀ ਜਾਵੇ ਤਾਂ ਕੇਸ ਤੇ ਟਿੱਪਣੀ ਕਰਨ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਤਾਜ ਵਿੱਚ ਬਚਾਅ ਪੱਖ ਵਿਚਕਾਰ ਤੱਥਾਂ ਇੱਕ ਸੀਮਤ ਬਿਆਨ ਵਿੱਚ ਗ੍ਰੀਨ ਨੇ ਪੱਖ ਗਵਾਹੀ ਦੇ ਆਧਾਰ ਤੇ ਇੱਕ ਆਮ ਪੈਟਰਨ ਦੀ ਰੂਪਰੇਖਾ ਤਿਆਰ ਕੀਤੀ। ਸੀ ਬੀ ਸੀ ਨਿਊਜ਼ ਦੁਆਰਾ ਸੰਚਾਲਿਤ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਰਿਕਾਰਡ ਗਿਣਤੀ ਵਿੱਚ ਕੈਨੇਡੀਅਨ ਸੰਯੁਕਤ ਰਾਜ ਅਮਰੀਕਾ ਵਿੱਚ ਦੋ ਦਹਾਕਿਆਂ ਤੋਂ ਵੱਧ ਸਮੇਂ ਵਿੱਚ ਨਹੀਂ ਦੇਖੇ ਗਏ ਪੱਧਰਾਂ ਤੱਕ ਪਹੁੰਚ ਰਹੇ ਨੇ। ਅਮਰੀਕੀ ਜਨਗਣਨਾ ਬਿਊਰੋ ਦੁਆਰਾ ਕਰਵਾਏ ਗਏ ਅਮਰੀਕਨ ਕਮਿਊਨਿਟੀ ਸਰਵੇ ਨੇ ਖੁਲਾਸਾ ਕੀਤਾ ਕਿ ਦੋ ਹਜ਼ਾਰ ਬਾਈ ਵਿੱਚ ਇੱਕ ਲੱਖ ਛੱਬੀ ਹਜ਼ਾਰ ਤਿੰਨ ਸੌ ਚਾਲੀ ਕੈਨੇਡੀਅਨ ਅਮਰੀਕਾ ਚਲੇ ਗਏ ਤੇ ਇਹ ਦੋ ਹਜ਼ਾਰ ਬਾਰਾਂ ਵਿੱਚ ਪਚੱਤਰ ਹਜ਼ਾਰ ਸੱਤ ਸੌ ਬਵੰਜਾ ਕੈਨੇਡੀਅਨਾਂ ਦੇ ਮੁਕਾਬਲੇ ਲਗਭਗ ਸੱਤਰ ਪਰਸੈਂਟ ਵੱਧ ਦਰਸਾਉਂਦਾ ਹੈ, ਜਦੋਂ ਕਿ ਕੈਨੇਡੀਅਨ ਲੰਮੇ ਸਮੇਂ ਤੋਂ ਪਿਆਰ, ਕੰਮ ਅਤੇ ਗਰਮ ਮੌਸਮ ਵਰਗੇ ਵੱਖ-ਵੱਖ ਕਾਰਨ ਮਹੱਤਵਪੂਰਨਾਂ ਨੂੰ ਦਰਸਾਉਂਦੇ ਨੇ। ਦੋ ਹਜ਼ਾਰ ਬਾਈ ਵਿੱਚ ਕੈਨੇਡਾ ਛੱਡਣ ਵਾਲੇ ਇੱਕ ਲੱਖ ਛੱਬੀ ਹਜ਼ਾਰ ਤਿੰਨ ਸੌ ਚਾਲੀ ਲੋਕਾਂ ਵਿੱਚੋਂ ਤਰਵੰਜਾ ਹਜ਼ਾਰ ਤਿੰਨ ਸੌ ਗਿਆਰਾਂ ਦਾ ਜਨਮ ਕੈਨੇਡਾ ਵਿੱਚ ਹੋਇਆ ਤੇ ਬਿਆਲੀ ਹਜ਼ਾਰ ਪੰਜ ਸੌ ਪਚਾਨਵੇਂ ਅਮਰੀਕੀ ਮੂਲ ਦੇ ਲੋਕ ਘਰ ਪਰਤ ਰਹੇ ਨੇ ਅਤੇ ਤੀਹ ਹਜ਼ਾਰ ਚਾਰ ਸੌ ਚੌਂਤੀ ਕੈਨੇਡਾ ਵਿੱਚ ਵਿਦੇਸ਼ੀ ਮੂਲ ਦੇ ਪ੍ਰਵਾਸੀ ਸਨ, ਜਿਨ੍ਹਾਂ ਨੇ ਅਮਰੀਕਾ ਨੂੰ ਚੋਣ ਕੀਤਾ। ਕੈਨੇਡੀਅਨ ਜਨਮੇ ਪ੍ਰਵਾਸੀ ਅੰਕੜੇ ਵਿਸ਼ੇਸ਼ ਤੌਰ ਤੇ ਧਿਆਨਯੋਗ ਨੇ। ਪੂਰਬ ਕੋਵਿਡ ਸੰਖਿਆ ਦੇ ਮੁਕਾਬਲੇ ਲਗਭਗ ਪੰਜਾਹ ਪ੍ਰਤੀਸ਼ਤ ਹੈ। ਸਟੈਟਿਸਟਿਕਸ ਦੀ ਰਿਪੋਰਟ ਦੀ ਗੱਲ ਕੀਤੀ ਜਾਵੇ ਤਾਂ ਉਸ ਵਿੱਚ ਕੈਨੇਡਾ ਰਾਜ ਦੇ ਅੰਕੜਿਆਂ ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਕੈਨੇਡੀਅਨ ਪ੍ਰਵਾਸੀਆਂ ਲਈ ਚੋਟੀ ਦਾ ਸਥਾਨ ਬਣਿਆ ਹੋਇਆ ਅਤੇ ਦੋ ਹਜ਼ਾਰ ਬਾਈ ਤੋਂ ਲਗਭਗ ਅੱਠ ਲੱਖ ਕੈਨੇਡੀਅਨ ਅਮਰੀਕਾ ਵਿੱਚ ਆ ਚੁੱਕੇ ਨੇ।
Brampton city councillor Gurpratap Singh Toor ਦੀ ਅਣਗਹਿਲੀ ਵਾਲੀ ਜਾਇਦਾਦ ਨੇ ਕਈ ਮਹੀਨਿਆਂ ਤੋਂ ਕਈ ਪੈਨਲਟੀਆਂ ਨੋਟਿਸਾਂ ਕਾਰਨ ਬਾਰਾਂ ਹਜ਼ਾਰ ਪੰਜ ਸੌ ਡਾਲਰ ਜੁਰਮਾਨੇ ਵਜੋਂ ਇਕੱਠੇ ਕੀਤੇ ਨੇ। ਸਿਟੀ ਦੇ ਅਧਿਕਾਰੀ ਨੇ ਚੇਤਾਵਨੀ ਦਿੱਤੀ ਸੀ ਕਿ ਸੀਟੀਵੀ ਨਿਊਜ਼ ਦੁਆਰਾ ਪ੍ਰਾਪਤ ਕੀਤੇ ਗਏ ਰਿਕਾਰਡ ਦੇ ਅਨੁਸਾਰ ਸਾਈਟ ਚੂਹਿਆਂ ਦੀ ਪਨਾਹਗਾਹ ਤੇ ਬੇਘਰ ਡੇਰੇ ਦੇ ਵਿੱਚ ਬਦਲ ਗਈ ਹੈ। ਈਮੇਲ ਤੋਂ ਪਤਾ ਲੱਗ ਰਿਹਾ ਹੈ ਕਿ ਤੂਰ, ਜੋ ਬਰੈਂਪਟਨ ਦੇ ਵਾਰਡ ਨੌਂ ਤੇ ਦਸ ਦੀ ਨੁਮਾਇੰਦਗੀ ਕਰਦੇ ਨੇ, ਬਰੈਂਪਟਨ ਦੇ ਸਿਟੀ ਹਾਲ ਤੋਂ ਥੋੜ੍ਹੀ ਦੂਰ ਕੁਈਨ ਸਟਰੀਟ ਬੋਵੇਟ ਅਪ ਹੋਮ ਬਾਰੇ ਪ੍ਰਾਪਰਟੀ ਸਟੈਂਡਰਡ ਅਫਸਰ ਦੀਆਂ ਵਾਰ-ਵਾਰ ਚੇਤਾਵਨੀਆਂ ਨੂੰ ਨਜ਼ਰਅੰਦਾਜ਼ ਕੀਤਾ, ਜਿਸ ਨੂੰ ਸੁਰੱਖਿਆ ਦੇ ਲਈ ਖਤਰਾ ਮੰਨਿਆ ਜਾ ਰਿਹਾ ਸੀ। ਗੁਰਪ੍ਰਤਾਪ, ਤੁਹਾਨੂੰ ਆਪਣੀ ਜਾਇਦਾਦ ਨੂੰ ਪਾਲਣ ਵਿੱਚ ਲਿਆਉਣ ਲਈ ਕੀ ਕਰਨਾ ਪਵੇਗਾ? ਕੀ ਤੁਹਾਨੂੰ ਸ਼ਹਿਰ ਅਤੇ ਉਸਦੇ ਉਪਨਿਯਮਾਂ ਦਾ ਸਤਿਕਾਰ ਨਹੀਂ ਹੈ? ਅਧਿਕਾਰੀ ਨੇ ਤੂਰ ਨੂੰ ਜਨਵਰੀ ਵਿੱਚ ਇੱਕ ਈਮੇਲ ਕਰਕੇ ਪੁੱਛਿਆ। ਤੂਰ ਦਾ ਜਵਾਬ ਖਾਰਜ ਕਰਨ ਵਾਲਾ ਸੀ। ਤੁਸੀਂ ਮੈਨੂੰ ਕੰਮ ਤੋਂ ਪਰੇਸ਼ਾਨ ਕਰਨਾ ਕਿਵੇਂ ਬੰਦ ਕਰੋਗੇ? ਆਓ ਉੱਥੇ ਸ਼ੁਰੂ ਕਰੀਏ। ਅਫਸਰ ਦੁਆਰਾ ਲਈ ਗਈਆਂ ਫੋਟੋਆਂ ਤੇ ਟੁੱਟੀਆਂ ਖਿੜਕੀਆਂ ਅਤੇ ਦਰਵਾਜ਼ੇ ਦੀਆਂ ਕਈ ਐਕਸੈਸ ਪੁਆਇੰਟ, ਸੰਪਤੀ ਵਿੱਚ ਕੂੜਾ ਕਰਕਟ, ਡਰਾਈਵਵੇ ਵਿੱਚ ਇੱਕ ਅਣਜਾਣ ਤਰਲ ਵਾਲੇ ਬੈਰਲ ਅਤੇ ਗੱਦੇ ਸਬੂਤ ਦਿਖਾਉਂਦੇ ਨੇ ਕਿ ਇਮਾਰਤ ਉੱਤੇ ਕਬਜ਼ਾ ਕੀਤਾ ਗਿਆ ਸੀ। ਰਿਕਾਰਡ ਦਿਖਾਉਂਦੇ ਨੇ ਕਿ ਤੂਰ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਪੁਆਇੰਟ ਛੇ ਮਿਲੀਅਨ ਵਿੱਚ ਇਸ ਜਾਇਦਾਦ ਨੂੰ ਖਰੀਦਿਆ ਸੀ। ਮਾਰਕ ਸੈਂਟਾਰੋਸਾ, ਇੱਕ ਗੁਆਂਢੀ ਜੋ ਸੈਲੂਨ ਦਾ ਮਾਲਕ ਹੈ, ਉਸ ਨੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ। ਉੱਥੇ ਇੱਕ ਪੂਰਬ ਨੈਟਵਰਕ ਜਾਂ ਲੋਕਾਂ ਦਾ ਸੰਗਠਨ ਸੀ ਜੋ ਉੱਥੇ ਬੈਠ ਕੇ ਹਰ ਕੰਮ ਹਰ ਕਿਸਮ ਦੀ ਛਾਂਟੀ ਕਰ ਰਿਹਾ ਸੀ। ਉਸ ਨੇ ਕਿਹਾ ਕਿ ਮੇਰੇ ਗ੍ਰਾਹਕ ਆਪਣੀਆਂ ਕਾਰਾਂ ਵਿੱਚ ਜਾਣ ਤੋਂ ਡਰਦੇ ਸਨ ਕਿਉਂਕਿ ਉਹ ਲੋਕਾਂ ਨੂੰ ਚੀਜ਼ਾਂ ਵੇਚਦੇ, ਚੀਜ਼ਾਂ ਕਰਦੇ ਹੋਏ ਦੇਖਦੇ ਸਨ। ਇਹ ਦੇਖਣਾ ਤੁਹਾਡੇ ਔਸਤ ਗ੍ਰਾਹਕ ਲਈ ਸ਼ਹਿਰ ਤੋਂ ਬਾਹਰ ਆਉਣਾ ਬਹੁਤ ਡਰਾਵਣਾ ਸੀ। ਸਤੰਬਰ ਦੋ ਹਜ਼ਾਰ ਇੱਕੀ ਵਿੱਚ ਕੋਈ ਵੀ ਜੁਰਮਾਨਾ ਜਾਰੀ ਕੀਤੇ ਜਾਣ ਤੋਂ ਪਹਿਲਾਂ ਜਾਇਦਾਦ ਦੇ ਮਿਆਰਾਂ ਨੇ ਅਧਿਕਾਰੀਆਂ ਦੀਆਂ ਟੁੱਟੀਆਂ ਖਿੜਕੀਆਂ, ਕੂੜਾ, ਇੱਕ ਟੁੱਟੀ ਵਾੜ ਤੇ ਡੇਕ ਸ਼ੈੱਡ ਦੇ ਹੇਠ ਇਮਾਰਤ ਵਿੱਚ ਚੂਹੇ ਤੇ ਛੋਟੇ ਜਾਨਵਰ ਆਉਣ ਜਾਣ ਸਮੇਤ ਸਮੱਸਿਆਵਾਂ ਨੂੰ ਉਜਾਗਰ ਕੀਤਾ। ਤੂਰ ਨੇ ਜਵਾਬ ਵਿੱਚ ਤੁਰੰਤ ਕਾਰਵਾਈ ਦਾ ਭਰੋਸਾ ਦਿੱਤਾ, ਪਰ ਅਧਿਕਾਰੀਆਂ ਦੁਆਰਾ ਸ਼ਬ ਬਾਅਦ ਵਿੱਚ ਕੀਤੇ ਗਏ ਦੌਰੇ 'ਚ ਦਿਖਾਇਆ ਗਿਆ ਕਿ ਮੁੱਦੇ ਬਰਕਰਾਰ ਨੇ। ਦੋ ਹਜ਼ਾਰ ਤੇਈ ਦੇ ਅਖੀਰ ਵਿੱਚ ਸ਼ੁਰੂ ਕਰਦੇ ਹੋਏ ਲਗਭਗ ਤੂਰ ਨੇ ਅੱਠ ਮਹੀਨੇ ਵਿੱਚ ਉਨੱਤੀ ਟਿਕਟਾਂ ਪ੍ਰਾਪਤ ਕੀਤੀਆਂ, ਜਿਸ ਦਾ ਕੁੱਲ ਅਮਾਉਂਟ ਬਾਰਾਂ ਹਜ਼ਾਰ ਪੰਜ ਸੌ ਡਾਲਰ ਦੇਖਣ ਨੂੰ ਮਿਲ ਰਿਹਾ ਹੈ। ਡੋਨਾਲਡ ਟਰੰਪ ਕਿਸੇ ਵੀ ਅਪਰਾਧ ਵਿੱਚ ਦੋਸ਼ੀ ਪਾਏ ਜਾਣ ਵਾਲੇ ਪਹਿਲੇ ਸਾਬਕਾ ਅਮਰੀਕੀ ਰਾਸ਼ਟਰਪਤੀ ਬਣ ਗਏ ਨੇ। ਅਮਰੀਕਾ ਵਿੱਚ ਰਾਸ਼ਟਰਪਤੀ ਚੋਣਾਂ ਦੌਰਾਨ ਨਿਊਯਾਰਕ ਵਿੱਚ ਕਰੀਬ ਛੇ ਹਫ਼ਤੇ ਤੱਕ ਚੱਲੀ ਸੁਣਵਾਈ ਵਿੱਚ ਟਰੰਪ ਨੂੰ ਚੌਂਤੀ ਆਰੋਪਾਂ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਟਰੰਪ ਦੇ ਖਿਲਾਫ ਪੋਰਨ ਸਟਾਰ ਸਟੋਰਮੀ ਡੇਨੀਅਲ ਨੂੰ ਪੈਸੇ ਦੇ ਕੇ ਚੁੱਪ ਕਰਾਉਣਾ ਅਤੇ ਇਲੈਕਸ਼ਨ ਕੈਂਪੇਨ ਦੇ ਦੌਰਾਨ ਬਿਜ਼ਨਸ ਰਿਕਾਰਡ ਵਿੱਚ ਹੇਰਾਫੇਰੀ ਕਰਨ ਦੇ ਕੇਸ ਚੱਲ ਰਹੇ ਸਨ।
ਇਹ ਮਾਮਲਾ ਟਰੰਪ ਨੇ ਪਹਿਲੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਚੁਣੇ ਜਾਣ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦਾ ਹੈ ਤੇ ਅਮਰੀਕਾ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਸੀ ਜਦੋਂ ਕਿਸੇ ਰਾਸ਼ਟਰਪਤੀ ਤੇ ਅਪਰਾਧਕ ਕੇਸ ਚਲਾਇਆ ਗਿਆ ਹੋਵੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅਦਾਲਤ ਨੇ ਛੇ ਹਫ਼ਤਿਆਂ ਵਿੱਚ ਬਾਈ ਗਵਾਹਾਂ ਦੀ ਗੱਲ ਸੁਣੀ ਅਤੇ ਇਹਨਾਂ ਵਿੱਚ ਸਟੋਰਮੀ ਡੈਨੀਅਲ ਵੀ ਸ਼ਾਮਲ ਸੀ। ਡੋਨਾਲਡ ਟਰੰਪ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲੇਗੀ, ਇਸ ਸਬੰਧ ਵਿੱਚ ਹੁਣ ਗਿਆਰਾਂ ਜੁਲਾਈ ਨੂੰ ਸੁਣਵਾਈ ਹੋਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।